ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਭਾਈ ਇਹ ਹੁਣ ਮਾਲਾਂ ਤੋਂ ਆਏ ਆ। ਅੱਜ ਤੋਰੀ ਆ ਜੀ ਵਿਆਹ ਦੀ ਸਾਹੇ ਚਿੱਠੀ, ਹਨਾ, ਚਿੱਠੀ ਤੋਰ ਕੇ ਆਏ ਆ ਤੇ ਹੁਣ ਆਉਂਦੀ ਸਾਰ ਇਹਨਾਂ ਦਾ ਭਾਈ ਨਵਾਂ ਮਸਲਾ ਚੱਲ ਪਿਆ। ਕਹਿੰਦੇ ਵੀ ਬੱਚਿਆਂ ਨੂੰ ਵਿਆਹ ਵਾਸਤੇ ਕੱਪੜੇ ਨਹੀਂ ਹੈਗੇ। ਇੰਨੇ ਕੱਪੜੇ ਆ ਦੇਖ ਲਓ, ਮੈਂ ਤਾਂ ਹੈਰਾਨ ਆ ਵੀ ਦੱਸ, ਕਹਿੰਦੇ ਕੱਪੜੇ ਨਹੀਂ ਹੈ। ਸੋ ਚਲੋ, ਐਦਾਂ ਵੀ ਹੋ ਸਕਦਾ ਭਾਈ, ਇਹ ਤਾਂ ਜਿਹਦਾ ਕੰਮ ਹੈ ਉਹਨੂੰ ਪਤਾ ਹੁੰਦਾ ਵੀ ਹਾਂ ਕਿਹੜੀ ਚੀਜ਼ ਲੈਣੀ ਕਿਹੜੀ ਨਹੀਂ। ਹੁਣ ਮੇਰੇ ਵਰਗਾ ਕਹਿ ਤਾਂ ਦਿੰਦਾ ਇੰਨੇ ਕੱਪੜੇ ਆ। ਹੁਣ ਸਰਦੀਆਂ ਵਾਲੇ ਕੱਪੜੇ ਘੱਟ ਆ, ਕਹਿੰਦੇ ਵੀ ਸਰਦੀਆਂ ਵਾਲੇ ਕੱਪੜੇ ਵਿਆਹ ਵਾਸਤੇ ਆਪਾਂ ਨੇ ਲੈ ਕੇ ਆਉਣੇ ਆ। ਹੁਣ ਹੋਰ ਵੀ ਇੱਕ ਦੋ ਸ਼ਾਪਿੰਗ ਜੀ ਕਰਨੀ ਆ, ਜੁਐਲਰੀ ਦੀ ਕਰਨੀ ਆ। ਜਿਹੜਾ ਵੀ ਭਾਈ ਇਹਨਾਂ ਨੇ ਕੁਛ ਇੱਕ ਦੋ ਸੂਟ ਮੈਨੂੰ ਲੱਗਦਾ ਦੇਖਣੇ ਆ ਸ਼ਾਇਦ, ਤੇ ਉਹ ਹੁਣ ਤੁਹਾਨੂੰ ਬਲੌਗ ਦੇ ਵਿੱਚ ਅੱਗੇ ਦਿਖੇ ਜਾਣਾ ਕਿਆ ਕੁਛ ਲੰਦੇ ਆ। ਕਹਿ ਲਓ ਅੱਜ ਜੇਬ ਢਿੱਲੀ ਹੋਣੀ ਆ। ਆਹ ਚੱਕਰ ਆ। ਸੂਟਾਂ ਵਾਲਾ ਹਜੇ ਮਸਲਾ ਦੋ ਦਿਲੀ ਵਿੱਚ ਆ। ਸੂਟ ਇਹਨਾਂ ਕੋਲ ਆਪਣੇ ਵੀ ਬਥੇਰੇ ਪਏ ਆ, ਵੈਸੇ ਭਾਰੀ ਭਾਰੀ ਹੈਵੀ ਹੈਵੀ ਸੂਟ ਪਏ ਆ, ਤੇ ਸ਼ਾਇਦ ਕਹਿੰਦੀਆਂ ਵੀ ਡਰਾਈ ਕਲੀਨ ਕਰਾ ਲਈਏ, ਸ਼ਾਇਦ ਨਵੇਂ ਲਈਏ। ਕੋਈ ਹਜੇ ਵਿਚਾਲੇ ਜਿਹੇ ਹੀ ਆ ਸੂਟਾਂ ਵਾਲਾ ਮਸਲਾ, ਮਤਲਬ ਹਜੇ ਕਲੀਅਰ ਕੱਟ ਨਹੀਂ ਹੋਇਆ।
ਦੇਖੀ ਰਵਿੰਦਰ ਦੇ ਹੌਲ ਪੈਂਦਾ ਵੀ ਆਪਾਂ ਨੇ ਸੂਟ ਨਹੀਂ ਲੱਤੇ ਨਵੇਂ ਦੀਦੀ ਵਿਆਹ ਨੂੰ।
ਤੇ ਹੁਣ ਭਾਈ ਹੁਣ ਮਸਲਾ ਇੱਥੇ ਅੜਿਆ ਹੋਇਆ ਜੀ ਵੀ ਸੂਟ ਵੀ ਲੈਣੇ ਆ, ਹੈਂ। ਚਲੋ ਬਾਕੀ ਹੁਣ ਜਾ ਕੇ ਦੇਖਦੇ ਆ, ਸੂਟਾਂ ਦਾ ਤਾਂ ਸ਼ਾਇਦ ਸਰ ਜਾਵੇ, ਕੁਛ ਪਤਾ ਕੁਛ ਨਹੀਂ ਪਰ ਇਹਨਾਂ ਦਾ। ਤੇ ਆ ਜਾਓ ਫਿਰ ਮਿਲਦੇ ਆ ਪਹਿਲਾਂ ਭਾਈ ਫੈਮਿਲੀ ਨੂੰ, ਫੇਰ ਚੱਲਦੇ ਆ ਅੱਗੇ ਤੁਹਾਨੂੰ ਲੈ ਕੇ ਰੋਪੜ। ਜੁੜੇ ਰਹੋ ਬਲੌਗ ਦੇ ਨਾਲ, ਹੈਂ। ਆ ਜਾਓ ਮਿਲਦੇ ਆ ਜੀ ਪਹਿਲਾਂ। ਮਿਲੋ ਜੀ ਇੱਧਰ।
ਕਿਆ ਕਰੀਏ, ਸਮਝ ਨਹੀਂ ਆਉਂਦਾ ਕੁਛ।
ਕਿਆ ਹੋ ਗਿਆ? ਤੂੰ ਮੱਥੇ ਜੇ ਪਰ ਹੱਥ ਰੱਖ ਕੇ ਬੈਠੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਬਹੁਤ ਬੜੀ ਟੈਨਸ਼ਨ ਹੋਈ ਵੀ ਸਾਨੂੰ।
ਕਾਹਦੀ ਟੈਨਸ਼ਨ?
ਮੈਨੂੰ ਤੇ ਦੀਦੀ ਨੂੰ। ਹੁਣ ਸਮਝ ਨਹੀਂ ਆਉਂਦੀ ਵੀ ਉਹ ਸੋਲਵ ਕੌਣ ਕਰੂਗਾ। ਨਾ ਤੁਹਾਤੇ ਸੋਲਵ ਹੋਣੀ ਹੈ ਕਹਾਣੀ, ਨਾ ਵੀਰ ਤੇ ਹੋਣੀ ਹੈ, ਨਾ ਸਾਡੇ ਪੇਕਿਆਂ ਤੇ ਹੋਣੀ ਹੈ, ਨਾ ਪਾਪਾ ਜੀ, ਨਾ ਮੰਮੀ ਬਸ।
ਇਹੋ ਜੀ ਕਿਹੜੀ ਟੈਨਸ਼ਨ ਹੋ ਗਈ ਤੈਨੂੰ? ਮੈਨੂੰ ਦੱਸ। ਮੈਂ ਸੋਲਵ
ਸੂਟਾਂ ਦੀ ਆ ਯਾਰ।
ਉਹ ਤਾਂ ਟੈਨਸ਼ਨ ਤੁਹਾਨੂੰ ਰਹਿੰਦੀ ਹੋਵਾ, ਹਾਂ, ਉਹ ਨਹੀਂ ਸੋਲਵ ਹੋਣੀ।
ਮੁੱਕਣੀ ਹੈਗੀ।
ਹਾਂ।
ਵਿਆਹ ਨੂੰ 6-5 ਦਿਨ ਰਹਿ ਗਏ, ਫਿਰ ਵਿੱਚ ਮੇਰੀ ਐਂਟਰੀ ਕਰਕੇ ਹੋ ਗਿਆ, ਮੈਂ ਤਾਂ ਨਹੀਂ ਲੱਤੇ ਹੈਗੇ ਵੀ ਹੁਣ ਅਸੀਂ ਲੈਣੇ ਆ ਸੂਟ ਇੱਕ ਇੱਕ।
ਮੈਂ ਕਿਹਾ ਪਤਾ ਨਹੀਂ ਕਾਹਦੀ ਟੈਨਸ਼ਨ ਹੋ ਗਈ, ਦੱਸ।
ਹੁਣ ਇਹ ਨਾ ਕਹਿ ਦੋ ਜਿਹੜੇ ਘੀ ਨੂੰ ਆਏ ਤੇ ਘੀ ਨੂੰ ਨਾਰਮਲ ਜੇ ਆਏ ਤੇ ਠੀਕ ਆ, ਵਧੀਆ ਆਏ ਤੇ, ਮਤਲਬ ਇਹ ਨਹੀਂ ਕਹਿੰਦੀ ਮੈਂ, ਪਰ ਹੁਣ ਵਿਆਹ ਨੂੰ ਥੋੜੇ ਜਿਹੇ ਹੈਵੀ ਪੈਂਦੇ ਹੁੰਦੇ ਆ।
ਉਹ ਇੰਨੇ ਸੂਟ ਆ ਦੱਸ ਤੁਹਾਡੇ ਕੋਲ, ਹੈਂ, ਜਦ ਵੀ ਦੇਖੋ ਸੂਟੇ ਸੂਟ, ਸੂਟੇ ਸੂਟ।
ਕਿਆ ਕਰੀਏ, ਸੂਟਾਂ ਬਗੈਰ ਗੁਜ਼ਾਰਾ ਨਹੀਂ। ਜੇ ਗੁਜ਼ਾਰਾ ਹੋਵੇ ਫਿਰ ਅਸੀਂ ਮੰਗੀਏ ਕਾਹਨੂੰ?
ਮੈਂ ਕਹਿੰਦਾ ਲੇਡੀਜ਼ ਨੂੰ ਨਾ ਰੋਟੀ ਨਾ ਮਿਲੇ।
ਹਾਂ, ਸੂਟ ਮਿਲੀ ਜਾਵੋ।
ਹੈ ਪਾਪਾ ਜੀ?
ਹਾਂ।
ਰੋਟੀ ਨਾ ਮਿਲੇ, ਸੂਟ ਨਵਾਂ ਮਿਲ ਜਾਵੇ।
ਰੋਟੀ ਇੱਕ ਡੰਗ ਕੇ ਸਾਰ ਦੂੰਗੇ।
ਹਾਂ।
ਕਹਿੰਦੇ।
ਗਰੀਬੀ ਤਾਂ ਘੱਟ ਹੋ ਜਾਂਦੀ ਹੈ।
ਗਰੀਬੀ ਤਾਂ ਘੱਟ ਹੋ ਜੂਗੀ ਸਰਦਾਰ ਜੀ, ਸੂਟ ਬਿਨਾਂ ਰਹਿਣਾ ਥੋੜੀ ਘੱਟ ਹੋਣਾ।
ਅੱਛਾ।
ਰੋਟੀ ਤਾਂ ਇੱਕ ਟਾਈਮ ਖਾ ਕੇ ਸਮਝ, ਇੱਕ ਟਾਈਮ ਨਾ ਖਾਵਾਂਗੇ ਸਮਝਾਂਗੇ ਡਾਈਟ ਚੱਲਦੀ ਆ।
ਹਾਂ, ਲੈ ਦੱਸ ਵੀ ਸੂਟ ਜ਼ਰੂਰੀ ਆ।
ਸੂਟ ਜ਼ਰੂਰੀ ਆ।
ਹੋਰ ਕਿਆ।
ਕਮਾਲ ਏ ਹੋ ਗਈ ਪਾਪਾ ਜੀ, ਦੇਖ ਲਓ ਹੈਂ।
ਜੀ ਦਵਾ ਦਿਓ ਇੱਕ ਇੱਕ।
ਨਹੀਂ, ਇਹ ਕਿਹੜਾ ਰੋਜ਼ ਲੈਣੇ ਆ।
ਨਾਲ ਦੇ ਤੁਸੀਂ ਛੱਡੋ ਭਲਾ, ਜੀਰੀ ਤਾਂ ਐਤਕੀ ਪਹਿਲਾਂ ਹੀ ਘੱਟ ਹੋਈ ਆ।
ਹਾਂ, ਆਹ ਦੇਖ ਲਓ ਹੁਣ ਪਾਪਾ ਜੀ ਮੇਰੇ ਹੱਕ 'ਚ ਖੜੇ ਆ।
ਜੀਰੀ ਦਾ ਟਰਾਲਾ ਇੱਕ ਇੱਕ ਸਾਡੇ ਨਾਮ।
ਲੈ।
ਬੱਲਾ ਬੱਲਾ।
ਨਿਕਲ ਗਈ ਉਹਦੇ।
ਹੈਂ, ਮੇਰੀ ਕਿਆ ਕਹਿੰਦੇ ਪਾਪਾ ਜੀ?
ਕਹਿੰਦੇ ਜੀਰੀ ਦਾ ਟਰਾਲੇ ਦੇ ਕੇ ਜਾਂਦੇ ਆ।
ਹਾਂ।
ਅੱਧਾ ਤਾਂ ਫੱਕ ਦਾ ਹੀ ਨਿਕਲ ਜਾਂਦਾ ਉਹ।
ਹਾਂ, ਐਤਕੀ ਅੱਧੀ ਤਾਂ ਫੱਕ ਨਿਕਲ ਗਈ।
ਹਾਂ।
ਚੱਲ ਅੱਧਾ ਅੱਧਾ ਸਾਡੇ ਨਾਮ ਕਰ ਦੋ ਫਿਰ।
ਨਹੀਂ, ਰੋਟੀ ਖਾਂਦੇ ਆ?
ਹਾਂ।
ਕੱਪੜੇ ਧੋਏ ਵੀ ਮਿਲਦੇ ਆ?
ਹਾਂ।
ਬਸ ਫਿਰ ਸਾਨੂੰ ਸੂਟ ਵੀ ਚਾਹੀਦੇ ਆ।
ਹੋਰ ਕਿਆ।
ਲੈ ਦੱਸ।
ਆ ਵੀ ਚੀਜ਼ਾਂ ਤੁਹਾਡੇ ਸਾਹਮਣੇ ਦੀਆਂ, ਸਾਨੂੰ ਸੂਟ ਵੀ ਚਾਹੀਦੇ ਆ।
ਇਹਦੇ 'ਚ ਕਿਆ ਮਤਲਬ ਹੈ ਵੀ ਕੱਪੜੇ ਤੋਂ?
ਅੱਜ ਆ ਨਹੀਂ ਖਾਣਾ, ਅੱਜ ਕਚੌਰੀਆਂ ਖਾਣੀਆਂ, ਅੱਜ ਆ ਖਾਣਾ ਮਿਲਦਾ ਕਿ ਨਹੀਂ ਬਣਿਆ?
ਮਿਲਦਾ, ਮਿਲਦਾ ਨਹੀਂ।
ਪਹਿਲਾਂ ਐਂ ਕਰੋ, ਇੱਕ ਮਹੀਨਾ ਪੂਰਾ ਜੋ ਮੈਂ ਕਹਿੰਦਾ ਉਹ ਬਣਾ ਕੇ ਖਿਲਾਓ।
ਅੱਗੇ ਤੁਹਾਡੀ ਪਸੰਦ ਹੈ, ਤੁਸੀਂ ਜਿਹੜੀ ਸਬਜ਼ੀ ਲਿਆ ਦਿੰਦੇ ਹੋ ਅਸੀਂ ਬਣਾ ਦਿੰਦੇ ਆ।
ਹਾਂ।
ਜੋ ਤੁਸੀਂ ਕਹਿੰਦੇ ਓਦਾਂ ਬਣ ਜਾਂਦਾ ਰੋਟੀ ਪਾਣੀ। ਹੋਰ ਦੱਸੋ ਕਿਆ ਕਰੀਏ? ਹਜੇ ਪਿਛਲੇ ਮਹੀਨੇ
ਚੱਲ ਬਹੁਤੇ ਦਿਨ ਛੱਡੋ।
ਥੋੜੇ ਦਿਨ ਹੋਏ।
ਮੇਰੀ ਗੱਲ ਤਾਂ ਸੁਣੋ, ਤੁਹਾਨੂੰ ਵਿਆਹ ਵਾਸਤੇ ਸੂਟ ਚਾਹੀਦਾ ਦੋਹਾਂ ਨੂੰ। ਐਂ ਕਰੋ, 10 ਦਿਨ ਜੋ ਮੈਂ ਕਹਿੰਦਾ ਭਾਈ।
ਉਹ ਕਰੋ।
10 ਦਿਨਾਂ ਤੱਕ ਵਿਆਹ ਹੈ? ਵਿਆਹ 10 ਦਿਨਾਂ ਤੱਕ ਨਹੀਂ ਹੈਗਾ। 9, 10, 11, 12, 14, ਹਾਂ, 15, ਛੇਵੇਂ ਨੂੰ ਅੱਜ ਦੇ ਵਿਆਹ ਹੈ ਪਾਪਾ ਜੀ।
ਉਹ ਸਮਝ ਗਈ।
ਕੋਈ ਨਾ।
ਮੈਂ ਤਾਂ ਪਾਪਾ ਜੀ, ਹੈ ਪਾਪਾ ਜੀ, ਮੈਂ ਤਾਂ ਤੁੱਕਾ ਜਿਹਾ ਤਾਂ ਹੀ ਲਾਇਆ ਤਾਂ ਮੈਂ ਕਿਹਾ ਜਦ ਤੱਕ ਵਿਆਹ ਲੰਘ ਜਾਣਾ।
ਸਮਝਦੇ ਆ ਫਿਰ?
ਓਲ ਭੋਲ ਜਿਹਾ ਕਰ ਦੋ।
ਨਹੀਂ, ਐ ਕਰੋ, ਤੁਸੀਂ ਹੁਣ ਸਾਨੂੰ ਸੂਟ ਬਣਾ ਦਿਓ। ਫੇਰ ਸਾਡੀ ਜੋ ਮਰਜ਼ੀ ਕਹੀ ਜਾਏ, ਜੋ ਮਰਜ਼ੀ ਆਪਣੀ ਪਸੰਦ ਦਾ ਬਣਵਾ ਕੇ ਖਾ ਲਓ 10 ਦਿਨ ਤਾਈਂ।
ਉਹ ਆਲੂ ਪੱਟਣੇ ਵਾਲੇ ਆ।
ਹਾਂ।
ਪੱਟ ਦੇਣੇ ਆ, ਦੇ ਦੇਣੇ ਆ ਮੰਡੀ।
ਫਿਰ ਐਂ ਕਰਿਓ, ਅਗਲੇ ਹਫਤੇ ਤੱਕ ਤੁਹਾਨੂੰ ਇਹੋ ਜਿਹੀਆਂ ਇਹੋ ਜਿਹੀਆਂ ਚੀਜ਼ਾਂ ਖਿਲਾਉਂਗੇ।
ਹਾਂ।
ਐਨ ਘਰ ਦੀਆਂ ਬਣੀਆਂ ਹੋਈਆਂ, ਤੁਸੀਂ ਕਹੋ ਲਾਜਵਾਬ।
ਨਾ। ਆਪਾਂ ਮਾਲਾ ਤੇ ਚੱਕਣੀਆਂ।
ਤਾਂ ਹੀ ਤਾਂ ਕਹਿਨੀ ਆ।
ਖਵਾਈ ਜਾਣੀਆਂ ਮਾਲਾ ਤੇ।
ਤਾਂ ਹੀ ਤਾਂ ਕਹਿਨੀ ਆ ਵੀ ਹੋਰ ਕਿਆ ਕਹਿੰਦੀ ਸੀ?
ਆ ਮੇਰੇ ਵਾਲਾ ਹੀ ਤੀਰ ਮੇਰੇ ਪਰੇ ਛੱਡਤਾ ਹੈ।
ਹੋਰ ਕਿਆ।
ਬੱਲੇ ਤੁਹਾਡੇ। ਹਾਂ। ਇੰਨੇ ਵਧੀਆ, ਆ ਦੇ, ਆ ਦੇ, ਕਿਆ ਵਧੀਆ ਸੂਟ ਐ ਨਾ, ਹੈਵੀ ਸੂਟ ਆ, ਹੈ ਇੰਨਾ ਸੋਹਣਾ।
ਅੱਜ ਪਾ ਲਿਆ, ਪੁਰਾਣਾ ਹੋ ਗਿਆ।
ਕਿੰਨਾ ਵਧੀਆ ਸੂਟ। ਅੱਛਾ, ਇੱਕ ਦਿਨ ਪਾ ਕੇ ਪੁਰਾਣਾ ਹੋ ਗਿਆ।
400 ਰੁਪਏ ਦਾ ਕੱਪੜਾ ਲੱਤਾ ਤਾਂ, ਥੱਲੇ ਲਾਈਨਿੰਗ ਲੱਤੀ ਆ, ਇਹ 1000 ਚ ਸੂਟ ਪੈ ਗਿਆ, 500 ਰੁਪਏ ਦੀ ਆਹ ਬਣ ਗਈ, 1500 ਰੁਪਏ ਦਾ ਸੂਟ ਪੈ ਗਿਆ।
ਫਿਰ ਥੋੜਾ 1500 ਰੁਪਿਆ।
ਗੱਲ ਮੈਂ
ਪਹਿਲਾਂ ਇੱਕ ਮੇਰੀ ਗੱਲ ਸੁਣੋ ਪਹਿਲਾਂ।
1500 ਰੁਪਏ ਤਾਂ ਤਹਿਸੀਲਦਾਰ ਨਹੀਂ ਪਾਉਂਦਾ 1500 ਵਾਲਾ। ਹੈਂ? ਤੁਸੀਂ ਤਾਂ ਘਰ ਦੇ ਆਪਣੇ ਘਰੇਲੂ ਬੰਦੇ ਆ।
ਹਾਂ, ਸਹੀ ਗੱਲ ਆ।
ਸਾਰਾ ਦਿਨ ਗੋਹੇ ਮਾ ਬੜੇ।
ਮੈਂ ਉਹ ਪੈਸੇ ਦਾ ਨਹੀਂ ਕਹਿੰਦੀ, ਮੈਂ ਇੰਨਾ ਸਸਤਾ ਇੰਨਾ ਮਹਿੰਗਾ ਪਾਇਆ ਵਾ, ਮੈਂ ਵੈਸੇ ਕਹਿੰਦੀ ਇਹਨਾਂ ਨੂੰ।
ਹਾਂ, ਗੱਲ ਪਤਾ ਕਿਆ ਏ?
ਮੇਰੇ ਵਿਆਹ ਨੂੰ ਲਿਆ ਸੀ ਤਾਂ ਕਿੰਨੇ ਦਾ ਲਿਆ ਸੀਗਾ?
ਗੱਲ ਪਤਾ ਕਿਆ ਏ, ਮੈਂ ਜਿਹੜੀ ਗੱਲ ਕਰਨ ਲੱਗਿਆ ਤਾਂ ਮੈਂ ਕਿਆ ਲੱਗਿਆ ਤਾਂ ਕਹਿਣਾ।
ਦੇਖਿਆ, ਸਾਡੀ ਗੱਲਾਂ 'ਚ ਤਾਂ ਅਸੀਂ ਚੰਗੇ ਚੰਗੇ ਉਲਝਾ ਲੈਂਦੇ, ਤੁਸੀਂ ਕਿਹੜੇ ਖੇਤ ਦੀ ਮੂਲੀ ਆ, ਭੁੱਲ ਗਏ ਗੱਲ।
ਮੈਂ ਨਾ ਥੋੜੀ ਜਿਹੀ ਗੱਲ ਸਕਿਪ ਹੋ ਗਈ ਦਿਮਾਗ ਚੋਂ।
ਆ ਗਈ, ਆ ਗਈ, ਆ ਗਈ, ਆ ਗਈ।
ਨਹੀਂ ਆਉਣਾ, ਮੈਂ ਨਹੀਂ ਆਉਣਾ।
ਨਹੀਂ, ਦਿਮਾਗ 'ਚ ਨਿਕਲ ਗਈ ਹੁਣ ਗੱਲ, ਪਤਾ ਨਹੀਂ ਤੀ ਕਿਆ।
ਮੰਗਦੀ ਨਹੀਂ ਹੈਗੀ, ਨਹੀਂ ਆਉਣਾ। ਜੀ ਫਿਰ ਹੁਣ ਕਰ ਦੋ ਬਿੱਲ ਪਾਸ, ਦਵਾ ਦਿਓ ਇੱਕ।
ਬਾਈ ਸੂਟਾਂ ਵਾਲਾ ਦੇਖੋ, ਮੇਰੀ ਗੱਲ ਸੁਣੋ, ਐਡੇ ਐਡੇ ਹੈਵੀ ਸੂਟ ਪਏ ਆ, ਉਹਨਾਂ ਨੂੰ ਡਰਾਈ ਕਲੀਨ ਕਰਾ ਲਓ।
ਹੋਰ।
ਪੁਰਾਣੇ ਹੋ ਗਏ।
ਲੈ ਦੱਸ।
ਪੁਰਾਣੇ ਹੋ ਗਏ।
ਕਮਾਲ ਏ ਹੋ ਗਈ।
ਬਸ ਇੱਕ
ਆ ਬੈਗ ਜਿਹਾ ਵੀ ਭਰਿਆ ਵਾ ਲੱਗਦਾ ਹੈਂ।
ਹਾਂ।
ਇਹ ਬੈਗ ਪਿੱਛੇ ਰੱਖਿਆ ਵਾ, ਸਾਨੂੰ ਦੱਸੀ ਜਾਂਦੀਆਂ ਪੁਰਾਣੇ ਹੋ ਗਏ।
ਹਾਂ, ਪੁਰਾਣੇ ਹੋ ਗਏ।
ਇਹਦੇ ਚ ਤਾਂ ਨਿਆਣਿਆਂ ਦੇ ਕੱਪੜੇ ਰਿਟਰਨ ਕਰਾਉਣੇ।
ਚੇਂਜ ਕਰਨਾ ਹੈ। इसमें से ਨਿਕਲਾ ਰਾਜ।
ਹਾਂ, ਇਹ ਤਾਂ
ਇਹ ਕਿਆ ਹੈ?
ਇਹ ਤਾਂ ਮੰਮੀ ਦੇ ਸੂਟ ਨਾਲ ਪਾਈ ਲਾਈਨਿੰਗ ਲੈ ਕੇ ਆਣੀ ਆ।
ਲੈ।
ਇੱਕ ਮੇਰਾ ਇਹਦੇ ਨਾਲ ਲੈ ਕੇ ਆਣਾ।
ਲੈ, ਫਿਰ ਦੋ ਤਾਂ ਹੋ ਗਏ।
ਨਹੀਂ ਨਹੀਂ, ਉਹ ਦੋ
ਪਾਪਾ ਜੀ।
ਇੱਕ ਤਾਂ ਮੰਮੀ ਜੀ ਦਾ ਹੈ।
ਅੱਛਾ, ਇੱਕ ਤੇਰਾ ਹੋ ਗਿਆ।
ਇੱਕ ਆ ਮੇਰਾ, ਉਹ ਵੀ 3-4 ਸਾਲ ਪਹਿਲਾਂ ਦਾ ਮੈਂ ਕੱਢਿਆ ਪੁਰਾਣਾ ਸਿਆਣੇ ਨੂੰ।
ਅੱਛਾ, ਮੈਂ ਕਿਤੇ ਕਹਿੰਦੇ ਸਿਆਣੇ।
ਸੂਟ ਇੱਕ ਜਿਹਾ ਰਹਿ ਗਿਆ ਕੰਮ, ਫਿਰ ਦੋ ਹੋ ਗਏ।
ਹਾਂ ਜੀ।
ਨਾ ਨਾ, ਲੈਣਾ ਇੱਕ ਇੱਕ ਤਾਂ ਅਸੀਂ ਹੋਰ।
ਬਾਈ ਸੂਟਾਂ ਵਾਲਾ ਦਾ
ਜੀ ਦਵਾ ਦਿਓ। ਪਾਪਾ ਜੀ ਕਹਿ ਦੋ ਕਦੇ ਤਾਂ ਪਾਪਾ ਜੀ ਆਪਣੀ
ਮੇਰੀ ਗੱਲ ਸੁਣੋ, ਹਾਂ, ਮੇਰੇ ਗੱਲ
ਪਾਪਾ ਜੀ ਕਦੇ ਤਾਂ ਧੀਆਂ ਦਾ ਸਾਥ ਦੇ ਦਿਆ ਕਰੋ।
ਅੱਛਾ।
ਪਾਪਾ
ਹੈ ਪਾਪਾ ਜੀ, ਪਾਪਾ ਜੀ ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਤਾਂ ਪਾਪਾ ਜੀ ਨੂੰ ਸੁਣਨ ਦੇ। ਮੇਰੀ ਹੁਣ ਤੁਸੀਂ ਵੀ ਸੁਣ ਲਓ ਭਾਈ। ਹੈਂ, ਇੱਧਰ ਭਾਬੀ ਬੈਠੀ ਆ, ਜੈਸਮੀਨ ਬੈਠੀ ਆ। ਮੈਨੂੰ ਕੱਪੜੇ ਲਏ ਨੂੰ ਕਿੰਨੀ ਦੇਰ ਹੋ ਗਈ? ਸੱਚੋ ਸੱਚ ਦੱਸਿਓ।
ਤੁਹਾਡਾ ਤਾਂ ਕੁਝ ਪਤਾ ਹੀ ਨਹੀਂ ਲੱਗਦਾ, ਪਤਾ ਨਹੀਂ ਦੁੱਧ ਪਾਉਣ ਗਏ ਨੇ ਕਦ ਲੋਅਰ ਫੜ ਲਿਆ।
ਨਹੀਂ, ਕਾਦ ਲਿਆਂਦੀ ਮੈਨੂੰ ਡੇਟ ਨੇੜੇ ਤੇੜੇ ਤੁਹਾਨੂੰ ਯਾਦ ਹੈਗੀ? ਹੈਂ, 2 ਮਹੀਨਿਆਂ ਦੇ ਵਿੱਚ ਵਿੱਚ ਦੱਸ ਦਿਓ। ਚਲੋ ਇੰਨਾ ਹੋਰ ਟਾਈਮ ਛੱਡਿਆ ਤੁਹਾਨੂੰ, ਟਾਈਮ ਵੀ 2 ਮਹੀਨੇ ਦੇ ਤੇ 2
ਯਾਰ ਤੁਹਾਨੂੰ ਕਿਹਨੇ ਦੇਖਣਾ, ਸਾਨੂੰ ਦੇਖਣਾ ਹੁੰਦਾ ਸਾਰਿਆਂ ਨੇ।
ਦੇਖਿਆ ਪਾਪਾ ਜੀ, ਦੇਖਿਆ? ਮੇਰੀ ਗੱਲ ਸੁਣੋ, ਹੈਂ, ਮੈਨੂੰ ਲਏ ਨੂੰ ਹੋ ਗਏ 2-3 ਮਹੀਨੇ ਆ। ਮੈਂ ਔਰ ਬਾਈ ਅਸੀਂ ਦੋਹੇ ਚੱਲ ਜਦ ਵੀ ਲਿਆਂਦੇ ਹੁੰਦੇ ਇਕੱਠੇ ਹੀ ਲਿਆਂਦੇ ਹੁੰਦੇ ਆ। ਦੋਹਾਂ ਨੂੰ ਲਿਆਂ ਨੂੰ ਹੋ ਗਏ 2-3 ਮਹੀਨੇ। ਇੱਧਰ 10 ਦਿਨ ਬਾਅਦ ਬਲੌਗ ਪੈ ਜਾਂਦਾ ਸੂਟਾਂ ਦਾ।
ਹਾਂ।
ਹਾਂ, ਹੁਣ ਹਾਂ ਉਦਾਂ ਹੀ।
ਹਾਂ ਹਾਂ, ਲੈਣ ਚੱਲੀ ਆਂ ਸੂਟ ਨੀਲੇ ਰੰਗ ਦਾ, ਨੀਲੇ ਰੰਗ ਦਾ।
ਮੇਰੇ ਕੋਲ ਵੀ ਨੀਲਾ ਰੰਗ ਨਹੀਂ ਹੈਗਾ ਤੇ ਜੈਸਮੀਨ ਕੋਲ।
ਦੀਦੀ ਨੇ ਵੀ ਨੀਲਾ ਹੀ ਲੈਣਾ, ਨੀਲਾ ਹੀ।
ਬਾਈ ਗੱਲ ਪਤਾ ਕਿਆ ਹੈ ਬਾਈ?
ਮੇਰੀ ਮੰਮੀ ਦਾ ਫੋਨ ਆ ਗਿਆ।
ਬਸ ਚੱਲੇ ਰਵਿੰਦਰ ਨਾਲ ਜੀ, ਚੰਗਾ।
ਲੇਡੀਜ਼ ਸੂਟਾਂ ਗੱਲ ਨਹੀਂ ਮੁੱਕਦੀ ਤਾਂ ਗੱਲ ਦੇਖੀ, ਫੋਨ ਨਾ ਸਿੱਟ ਲਈ ਤੂੰ।
ਚੰਗੇ ਸੂਟ ਆ ਜੜੇ ਨੇ।
ਹਾਂ, ਹੋਰ ਕਿਆ। ਤੇ
ਜੀ ਚਲੋ ਹੁਣ ਤੁਸੀਂ।
ਚਲੋ ਫੇਰ ਪਹਿਲਾਂ ਹੁਣ ਆਪਾਂ ਬੱਚਿਆਂ ਦੇ ਦੇਖਣੇ ਆ।
ਹਾਂਜੀ।
ਤੁਹਾਡੇ ਵਾਲਾ ਤਾਂ ਹਜੇ ਪੈਂਡਿੰਗ ਹੀ ਆ ਕੰਮ।
ਨਾ, ਅਸੀਂ ਆਪੇ ਚਾਲੂ ਕਰ ਲੈਣਾ, ਕੋਈ ਨਾ ਪੈਂਡਿੰਗ।
ਗੱਡੀ ਮੈਂ ਤਾਂ ਬੈਠ ਤੂੰ ਫਿਰ ਆਪੇ ਹੋ ਜਾ।
ਚਲੋ ਦੇਖਦੇ ਆ ਜੀ।
ਕਹਿੰਦੇ ਇੱਕ ਵਾਰੀ ਉਂਗਲੀ ਪਾ ਲੈਣ ਤੇ ਬਾਅਦ ਤੱਕ ਆਪੇ ਪਾ ਦਿੰਦਾ।
ਤੇ ਭਾਈ ਹੁਣ ਦੇਖਦੇ ਆ ਫਿਰ ਗਾਹਾਂ ਜਾ ਕੇ ਸੂਟ ਲਏ ਹੁੰਦੇ ਆ ਕਿ ਨਹੀਂ, ਹਨਾ? ਤੇ ਪਹਿਲਾਂ ਫਿਲਹਾਲ ਚਲੋ ਬੱਚਿਆਂ ਦਾ ਦੇਖੀਏ, ਬੱਚਿਆਂ ਦੇ ਲਈਏ ਕੱਪੜੇ। ਅੱਗੇ ਵਾਲਾ ਸਿਸਟਮ ਤੁਹਾਨੂੰ ਹੁਣ ਗਾਹਾਂ ਜਾ ਕੇ ਦਿਖਾਉਂਦੇ ਆ ਵੀ ਕੱਪੜਿਆਂ ਵਾਲਾ ਤਾਂ ਕਿਆ ਗਾਹ ਪੈਂਦਾ, ਲੈਣੇ ਆ ਕਿ ਨਹੀਂ ਲੈਣੇ, ਹੈਂ। ਚਲੋ ਫਿਰ।
ਲਓ ਜੀ, ਮੰਮੀ ਨੇ ਸਖਤ ਹਦਾਇਤ ਦੇਤੀ, ਕਹਿੰਦੇ ਰੋਪੜ ਜਾਣਾ, ਸਿਰ ਪਰ ਕੱਪੜਾ ਬੰਨ੍ਹ ਕੇ ਜਾਣਾ, ਨਾਲ ਜੂਸ ਪੀ ਕੇ ਜਾਣਾ, ਤਾਕਤ ਚਾਹੀਦੀ ਹੈ।
ਬਿਲਕੁਲ। ਦੇਖੋ, ਗੱਲ ਪਤਾ ਕਿਆ ਹੈ, ਜਿਹੜਾ ਛਿਲੇ ਦਾ ਕੰਮ ਹੁੰਦਾ, ਉਹਦੇ 'ਚ ਜਿੰਨਾ ਜ਼ਿਆਦਾ ਪਰਹੇਜ਼ ਰੱਖੋਗੇ ਵਧੀਆ ਹੈ। ਹੈਂ, ਜੇ ਹੁਣ ਫਿਰ ਘੜੀ ਮਾ ਸਿਰ ਦੁਖਣ ਲੱਗ ਜਾਂਦਾ, ਹਵਾ ਲੱਗ ਜਾਵੇ ਬਾਈ ਚਾਂਸ, ਸਿਆਣੇ ਬੰਦੇ ਨੂੰ ਇਹ ਚੀਜ਼ਾਂ ਸਾਰੀਆਂ ਦੀ ਫਿਕਰ ਹੁੰਦੀ ਹੈ, ਠੀਕ ਨੀ?
ਮੰਮੀ ਕਹਿੰਦੇ ਸਾਨੂੰ ਹਰ ਗੁਣ ਨਹੀਂ, ਤੂੰ ਵੀ ਪਿਆਰੀ ਆ, ਇਸ ਕਰਕੇ ਲੁੱਕ ਕੇ ਜਾ। ਜਾਣਾ ਤਾਂ ਚਲੋ ਕਹਿੰਦੇ ਹੁਣ ਜ਼ਰੂਰੀ ਹੈ, ਕਰੇ ਕਿਆ।
ਮੈਂ ਕਹਿੰਦਾ ਜੈਸਮੀਨ, ਮੈਂ ਕਹਿੰਦਾ ਬੰਨ੍ਹ ਕੇ ਹੀ ਰੱਖੇ ਕਰ।
ਕਾਲਾ ਸੋਹਣਾ ਲੱਗਦਾ ਵਾ ਬੰਨ੍ਹਿਆ ਵਾ।
ਨਹੀਂ, ਬਾਕੀ ਹਾਂ, ਸਹੀ ਗੱਲ ਆ, ਵਧੀਆ ਲੱਗਦੀ ਆ।
ਲੱਗਦਾ ਬੰਨ੍ਹਿਆ ਵਾ।
ਹੈਂ? ਸੋਹਣਾ ਲੱਗਦਾ, ਲੰਮੇ ਹੱਸਦੀ ਆ।
ਠੀਕ ਆ ਫਿਰ, ਪੀ ਲਓ ਹੁਣ।
ਹੋਰ ਕਿਆ। ਤੇ ਆਉਂਦੀ ਸਾਰ ਭਾਈ ਕਰਾ ਤਾ ਖਰਚਾ ਪਹਿਲਾਂ ਹੀ।
ਅਸੀਂ ਚੱਜ ਦੀ ਚੀਜ਼ ਮੰਗ ਲਈ ਤਾਂ ਖਰਚਾ ਹੋ ਗਿਆ।
ਜੈਸਮੀਨ ਲੈ ਲਾ ਅੱਧਾ ਅੱਧਾ ਲੈ।
ਐਂ ਕਰੋਗੇ, ਪੀਜ਼ਾ ਖਾ ਆਉਂਗੇ, ਬਰਗਰ ਖਾ ਆਉਂਗੇ ਦੀਦੀ ਆਉਂਦੇ ਹੋਈਆਂ।
ਨਹੀਂ, ਨਹੀਂ, ਚਲੋ ਦੇਖੋ, ਜੋ ਖਾਣਾ ਪੀਣਾ ਉਹ ਤਾਂ ਖਾਣਾ ਪੀਣਾ ਹੀ ਆ। ਤੇ ਕਈਆਂ ਨੇ ਕਹਿਣਾ ਦੇਖੋ ਉਹ ਖਰਚੇ ਨੂੰ ਰੋਈ ਜਾਂਦਾ।
ਹੋਰ ਕਿਆ।
ਇਹਦਾ 2 ਮਿੰਟ ਦਾ ਤੁਹਾਡੇ ਨਾਲ ਹਾਸੀ ਮਖੌਲ ਹੁੰਦਾ ਭਾਈ। ਵੈਸੇ ਤਾਂ ਅਸੀਂ ਖਰਚੇ ਦੀ ਕੋਈ ਚੱਕਰ ਨਹੀਂ ਹੈਗਾ, ਪਰਵਾਹ ਨਹੀਂ ਕਰੀਦੀ।
ਕਿਤੇ ਕਹਿਣ ਲੱਗੇ ਤੁਸੀਂ ਖਰਚੇ ਦੇ ਬਰਖਲਾਫ ਹੋ।
ਬਾਬੇ ਨਾਨਕ ਦੀ ਕਿਰਪਾ ਏ, ਹੈਂ, ਇਹਦਾ ਨਾਲੇ ਆਹ ਕਿੰਨਾ ਕੁ ਖਰਚਾ ਏ, 150 ਰੁਪਈਆ ਲੱਗਿਆ ਸਾਰਾ ਹੀ।
ਖਰਚਾ ਬਥੇਰਾ ਕਰਦੇ ਅਸੀਂ।
ਤਿੰਨ ਗਲਾਸਾਂ ਦਾ। ਤੇ ਨਹੀਂ, ਨਜਾਇਜ਼ ਵੀ ਨਹੀਂ ਕਰੀਦਾ, ਬਾਬੇ ਨਾਨਕ ਦੀ ਕਿਰਪਾ ਨਾਲ ਜਿੱਥੇ ਕਰਨੇ ਵਾਲਾ ਉੱਥੇ ਕਰੀਦਾ ਵੀ ਆ, ਹੈਨਾ।
ਵੀ ਜਿੱਥੇ ਕਰਨੇ ਵਾਲਾ।
ਪਰ ਇਹਨਾਂ ਨੂੰ ਤਾਂ ਰੋਕੀਦਾ, ਜੇ ਇਹਨਾਂ ਨੂੰ ਨਾ ਰੋਕੋ ਨਾ, ਫੇਰ ਤਾਂ ਇਹ ਜਿੱਦਾਂ ਹੁਣ ਰੇਸਾਂ ਵਾਲੀ ਘੋੜੀ ਰੁਕਦੀ ਰੁਕਦੀ ਵੀ ਖਾਸੀ ਗਾਹਾਂ ਲੰਘ ਜਾਂਦੀ ਆ।
ਇਹ ਦੀਦੀ, ਇੱਕ ਕੰਮ ਹੋਰ ਕਰਨਾ ਆਪਾਂ ਨੇ।
ਕਿਆ?
ਦੀਦੀ, ਆਉਂਦੇ ਹੋਏ ਪੈਲਸ ਦੇ ਨਹੀਂ, ਥੋੜਾ ਜਿਹਾ ਇੱਧਰ ਨਾ ਆਪਣੇ ਵੱਲ ਨੂੰ ਦੁਕਾਨ ਹੈ ਦੀਦੀ ਰਵਿੰਦਰ ਵਾਲੇ ਹੱਥ।
ਕਾਹਦੀ?
ਆਪਾਂ ਨੇ ਦੀਦੀ ਦੇਖ ਕੇ ਜਾਣਾ ਉੱਥੇ ਕੁਛ।
ਚੱਲ ਚੱਲ।
ਕਿਆ, ਕਾਹਦੀ ਦੁਕਾਨ ਆ?
ਹੈਗਾ ਕੁਛ, ਅਸੀਂ ਦੇਖ ਕੇ ਜਾਣਾ ਬਸ।
ਪਤਾ ਤਾਂ ਲੱਗੇ।
ਤੁਸੀਂ ਜੱਜਮੈਂਟ ਲਓ, ਕਾਹਦੀ ਦੁਕਾਨ ਹੈ?
ਕਿੱਥੇ?
ਪੈਲਸ ਉੱਧਰ ਹੈ, ਥੋੜਾ ਜਿਹਾ ਇੱਧਰ ਨੂੰ। ਉਹਦੇ ਸਾਹਮਣੇ ਉਹਨਾਂ ਦੀ ਦੁਕਾਨ ਆ, ਜਿਨ੍ਹਾਂ ਤੇ ਪਾਪਾ ਰਾਹੀਂ ਰੇਹ ਰੂ ਚੱਕਦੇ ਹੁੰਦੇ ਆ।
ਹਾਂ, ਅੱਛਾ, ਉੱਥੇ ਗਏ।
ਉਹਦੇ ਸਾਹਮਣੇ।
ਆਹੋ, ਫਰਨੀਚਰ ਦੀ ਦੁਕਾਨ ਆ, ਕਿਆ ਉੱਥੇ ਕਿਆ ਦੇਖਣਾ?
ਅਸੀਂ ਅਲਮਾਰੀਆਂ ਦੇਖਣੀਆਂ ਜਿਹੜੀਆਂ ਨਿਆਣਿਆਂ ਨੂੰ ਲੈਣੀਆਂ।
ਲੈ।
ਤੁਸੀਂ ਤਾਂ ਦਵਾਣੀਆਂ ਨਹੀਂ, ਦੇਖ ਕੇ ਦਿਲ ਪਰਚਾ ਲਿਆ ਵੀ ਅੱਜ ਦੇਖਣ ਆ ਗਈਆਂ।
ਨਾ, ਇੰਨਾ ਟਾਈਮ ਨਹੀਂ ਹੈਗਾ।
ਮੈਂ ਕਹਿੰਦੀ ਉੱਥੇ ਜਾ ਕੇ ਆਵੇ ਬਲਾਚੌਰ।
ਨਹੀਂ, ਉੱਥੇ ਤਾਂ ਘਰੇ ਹੀ ਲੈ ਜੂਗੇ ਆ, ਇੱਥੇ ਲੈ ਕੇ ਨਹੀਂ ਜਾਂਦੇ।
ਨਾ ਤਾਂ ਆਪਾਂ ਦੀਦੀ ਕੋਲ।
ਲਓ ਜੀ, ਆ ਗਏ ਆਪਾਂ ਟੁਆਇਜ਼ ਲੈਂਡ ਵਾਲਿਆਂ ਦੇ। ਪਹਿਲਾਂ ਹੁਣ ਬੱਚਿਆਂ ਦੇ ਕੱਪੜੇ ਦੇਖੀਏ, ਫੇਰ ਦੇਖਦੇ ਆਂ ਬਾਅਦ ਵਿੱਚ ਸੂਟਾਂ ਦਾ। ਲਓ ਜੀ ਭਾਈ, ਕਿਆ ਲੈ ਕੇ ਜਾਣਾ? ਸਟੀਲ ਵਾਲਾ।
ਸ਼ੀਸ਼ੀ ਲੈ ਕੇ ਜਾਣੀ ਹੈ ਨੂਰ ਤੋਂ ਹਰਗੁਣ ਨੂੰ।
ਅੱਛਾ।
ਪਤਾ ਕਿਆ, ਉਹਦੇ ਉੱਪਰ ਢੱਕਣ ਨਹੀਂ ਹੈਗਾ, ਫਿਰ ਮੱਖੀਆਂ ਮੁੱਖੀਆਂ ਬੈਠੀ ਜਾਂਦੀਆਂ।
ਨਹੀਂ, ਉਹ ਤਾਂ ਚਲੋ ਵਧੀਆ ਗੱਲ ਹੈ, ਉਹ ਤਾਂ ਲੈ ਕੇ ਵਧੀਆ ਰੱਖੋ ਜਿਹਦਾ ਕਵਰ ਹੋਵੇ। ਆਹ ਲੈਣੀ ਆ?
ਸਟੀਲ ਵਾਲੀ ਠੀਕ।
ਇਹਦਾ ਢੱਕਣ ਹੈਗਾ? ਹਾਂ, ਇਦਾਂ ਬਿਲਕੁਲ।
ਆਹੀ ਠੀਕ ਆ ਬਸ। ਠੀਕ ਆ, ਇਹ ਆਹੀ ਪਈਆਂ ਇੱਥੇ।
ਕੱਪ ਜਿਹਾ। ਨੂਰ ਵਾਲੀ ਸੀਸੀ ਨਾਲ ਦੀ ਵੈਸੇ ਉਰੇ ਤੇ ਵੀ ਮੈਂ ਉਹ ਸ਼ੇਕਰ ਜਿਹਾ ਮਿਲ ਜਾਣਾ ਜੇ ਲੈਣਾ ਹੋ।
ਮੇਰੇ ਆਣੀ ਪਿੱਛੇ ਤਾਂ ਰੋਂਦੀ ਆ।
ਹੈ ਨੀ?
ਕਲਰ ਦਾ ਪਿੱਛੇ ਬਿਲਕੁਲ ਸੇਮ ਕਲਰ ਉਦਾਂ ਦਾ ਹੀ ਚਾਹੀਦਾ, ਆਨਲਾਈਨ ਮੰਗਾਇਆ।
ਕਿਆ ਕਰੂਗਾ?
ਕਈ ਆ ਉਹਦਾ ਵੀ ਯਾਰ।
ਕਲਰ ਨਹੀਂ ਨਾ ਮਿਲਿਆ ਉਦਾਂ ਦਾ। ਤਾਂ ਰੋਪੜ ਤੇ ਨਹੀਂ ਕਈ ਦੁਕਾਨਾਂ ਦਾ ਮਿਲਿਆ।
ਚਲੋ ਆ ਜਾਓ ਫਿਰ। ਲਓ ਜੀ ਬਾਈ ਜੀ, ਵੈਸੇ ਤਾਂ ਤੁਸੀਂ ਦੇਖਿਆ ਹੋਇਆ ਹੀ ਹੈ ਅੱਗੇ ਇਹ ਵੀਡੀਓ 'ਚ ਸਾਡੀ 'ਚ ਸਾਰੀ ਸ਼ਾਪ। ਬਹੁਤ ਸੋਹਣੇ ਸੋਹਣੇ ਉਰੇ ਗਿਫਟ ਵੀ ਮਿਲ ਜਾਂਦੇ ਆ। ਆਹ ਦੇਖੋ ਕਿਆ ਵਧੀਆ ਚੀਜ਼ ਆ। ਬੱਚਿਆਂ ਦੇ ਖੇਲਣ ਨੂੰ ਆਈ ਸਾਰੀਆਂ ਆਈਟਮਾਂ, ਸਾਰੇ ਕੱਪੜੇ ਹਰੇਕ ਤਰ੍ਹਾਂ ਦੇ ਤੇ ਬੂਟ, ਸ਼ੂਜ਼, ਜੋ ਮਰਜ਼ੀ।
ਠੀਕ ਤਾਂ ਇਹ ਵੀ ਲੱਗਦਾ ਏ। ਦੀਦੀ, ਫਿਰ 3 ਟੂ 6 ਲੈਣਾ ਹੈ ਕਿ ਆਹੀ ਲੈ ਲਈਏ ਨਾ?
ਆਹ ਕਿੰਨੇ ਮੰਥ ਤੱਕ ਦਾ?
ਦੇਖੋ, ਇਹ 3 ਤੋਂ 6 ਦਾ ਹੈ। ਆਹ ਅੱਗੇ 6 ਤੋਂ 12 ਦਾ।
ਜਦ ਤੱਕ ਤਾਂ ਫਿਰ ਸਰਦੀਆਂ ਨਿਕਲ ਜਾਣੀਆਂ।
ਫਿਰ ਆਹੀ ਲੈ ਲਈਏ ਉੱਪਰ ਵਾਲਾ?
ਆਹ ਦੇਖ ਲਓ ਉੱਪਰ।
ਉਹ ਦੇਖ ਲੈਂਦੇ ਆ ਹਲੇ।
ਹੋਰ ਕਲਰ ਦੇਖ ਲਓ।
ਸਰਦਾਰ ਜੀ ਨੇ ਆਪਣੀ ਕੁੜੀ ਨੂੰ ਆਪਣੀ ਪਸੰਦ ਦਾ ਦਵਾਉਣਾ, ਆਪਾਂ ਕਰਨਾ।
ਆਹ ਵੀ ਕਲਰ ਸੋਹਣਾ।
ਆਹ ਚੀਜ਼ ਹੋਰ ਹੀ ਤਰ੍ਹਾਂ ਦੀ ਲੱਗਦੀ ਆ ਇਹ। ਆਹ ਨਹੀਂ ਸੋਹਣਾ ਯਾਰ?
ਆਹ ਵੀ ਪਿੰਕ ਸੋਹਣਾ ਹੈ।
ਦੱਸੋ ਕੁਛ, ਬੋਲੋ, ਤੁਹਾਡੀ ਕੁੜੀ ਨੂੰ ਸਮਾਨ ਜਾਣਾ। ਮੇਰੀ ਵਾਰ ਤੁਸੀਂ ਬੋਲਦੇ ਨਹੀਂ ਤੇ ਕੁੜੀ ਵੱਲ ਨੂੰ ਬੋਲੋ।
ਪਹਿਲਾਂ ਤੁਸੀਂ ਤਾਂ ਸਿਲੈਕਟ ਕਰੋ, ਫਿਰ ਦੇਖ ਲੈਂਦੇ ਆ ਵੀ ਠੀਕ ਆ ਭਾਈ ਕਿ ਕਿਵੇਂ।
ਇਹ ਸੋਹਣਾ ਲੱਗਦਾ ਦੀਦੀ ਹਲੇ ਆਹ ਵਾਲਾ।
ਉਹ ਉਤਾਰ ਕੇ ਦੇ ਦਿਓ, ਦੇ ਦਿਓ ਉਤਾਰ ਕੇ।
ਇੱਕ ਮਿੰਟ ਰੁਕ ਜਾ ਭੈਣ, ਹਲੇ ਕਾਹਨੂੰ ਤੁਹਾਡਾ ਉਹ ਕਰਨਾ।
ਆਹ।
ਅੰਨੇ ਰੁਕ ਜਾ, ਦੋਹਾਂ ਤਿੰਨਾਂ ਚ ਆਪੇ ਚੋਇਸ ਕਰਨਗੇ ਇਹ।
ਆ ਜਿਹੜਾ ਤੁਹਾਨੂੰ ਠੀਕ ਲੱਗਦਾ ਹਜੇ ਉਹ ਦੇਖ ਲਓ, ਫਿਰ ਉਹਨਾਂ ਚੋਂ ਸਿਲੈਕਟ ਕਰ ਲਾਂਗੇ।
ਇਹ ਸੋਹਣਾ ਤਾਂ ਆ ਵੀ ਤਾਂ
ਬੜਾ ਹੈ, ਬੜੇ ਆ।
3 ਟੂ 6 ਮੰਥ ਲਿਖਿਆ ਵਾ।
3 ਟੂ 6, ਫਿਰ ਆਹ ਛੋਟੇ ਮੁੰਡੇ ਤਾਂ ਹੈ ਵਿਚਾਰੀ।
ਇਹ ਤਾਂ ਖਾਸਾ ਹੀ ਬੜਾ ਲੱਗਦਾ ਹੈ ਨਾ।
ਉਹੀ ਕਹਿੰਦੀ।
ਫਲਫੀ ਜਿਹਾ ਹੈ।
ਇਹ ਤਾਂ ਮਨਕੀਰਤ ਦਾ ਹੈ, ਮਨਕੀਰਤ ਦਾ ਨਾਮ।
ਆਹਾ।
ਇਹ ਹੈਗਾ 3 ਮੰਥ, 03।
ਬੜਾ ਚੰਗਾ, ਤਾਂ ਖਾਸੇ ਬੜੀ ਹੋ ਗਈ। ਇੱਕ ਆ ਪਈ ਹੈ।
ਹਰਾ ਇਹ ਤਾਂ।
ਕੋਈ ਨਹੀਂ ਫਿਰ ਦੇਖ ਲਈਏ। 6 ਟੂ 12।
ਆਹ ਆ ਵੀ ਕੁਛ ਯੂਨੀਕ ਜਿਹੀ ਚੀਜ਼ ਹੋ ਗਈ ਐ ਤਾਂ।
ਕਿਹੜੀ? ਆਹਾ।
ਆਹ ਇੱਕ ਕਲਰ ਹੈ, ਆ ਦੇਖ।
ਇੱਧਰ ਨੂੰ ਤਾਂ ਦਿਖਾਓ ਵੀਡੀਓ 'ਚ, ਕਿਹੜੀ ਯੂਨੀਕ ਜੀ?
ਯੂਨੀਕ ਜਿਹੀ ਚੀਜ਼ ਹੋ ਗਈ ਹੈ। ਨਹੀਂ, ਪਰ ਇਹ ਬੜਾ ਹੋ ਗਿਆ ਨਾ।
ਆ ਦੇਖ।
6 ਤੋਂ 12।
ਇਹਨਾਂ ਚੋਂ ਦੇਖੀ।
ਇਹਨਾਂ ਨੇ ਚੁਆਇਸ ਕਰਨੀ ਆ ਬਾਪ ਤੇ ਭਰਾ।
ਓਹੋ, ਮੈਂ ਜ਼ਰੂਰੀ ਥੋੜੀ ਮੈਂ ਹੀ ਕਰਨੀ ਆ।
ਤੁਸੀਂ ਕਰੋ, ਤੁਸੀਂ ਕਰੋ।
ਨਹੀਂ, ਐ ਕਹਿੰਦੇ ਮੈਂ ਕੱਢਣੇ ਨੂੰ ਕਹਿੰਦੀ ਆ।
ਦੱਸੋ ਹੁਣ।
ਤੁਸੀਂ ਆਪਣੀ ਵੀ ਪਸੰਦ ਦੇਖੋ, ਮੈਂ ਹੁਣ ਕਿਤੇ।
ਵੈਸੇ ਬਸ ਦੀਦੀ ਬਹੁਤ ਆ, ਆ ਤਿੰਨਾਂ ਚ ਚੁਆਇਸ ਕਰਦੇ ਆ। ਕਿੱਥੇ ਕਾਊਂਟਰ?
ਲਓ ਜੀ ਭਾਈ।
ਦੇਖੋ ਕੁਛ ਫਰਾਕਾਂ ਤਾਂ ਉਹਦੇ ਕੋਲ ਵੈਸੇ ਵੀ ਹੈਗੀਆਂ ਹੀ ਆ।
ਤਿੰਨ।
ਆਹ ਲੈਣ ਦੀ ਸੋਚਦੀ ਆ, ਬਾਕੀ ਤੁਸੀਂ ਦੇਖੋ।
ਕਿਹੜਾ ਆਹ?
ਸਾਈਜ਼ ਦੇਖੋ, 3 to 6।
3 to 6। ਵੈਸੇ ਵਧੀਆ ਇਹ ਵੀ ਹੈ ਨਾ, ਕੈਪ ਵੀ ਹੈਗੀ ਆ। ਠੀਕ ਹੈ, ਬਸ ਫਿਰ ਇਹੀ।
ਇਹ ਲੈ ਲੈਂਦੇ ਹਨਾ ਫਿਰ, ਹਨਾ ਦੀਦੀ?
ਠੀਕ ਹੈ।
ਫਾਈਨਲ।
ਫਾਈਨਲ।
ਬਜਟ 'ਚ ਵੀ ਹੈਗਾ, ਲਿਖਿਆ ਹੋਇਆ ਇਹਦੇ ਅਕੋਰਡਿੰਗ ਤਾਂ।
ਕੋਈ ਗੱਲ ਨਹੀਂ, ਬਜਟ ਨੂੰ ਕੋਈ ਚੱਕਰ ਨਹੀਂ ਹੈਗਾ। ਤੇ ਇੱਕ ਆਪਾਂ ਲੈ ਲਿਆ ਬੋਟਲ। ਆ ਵੀ ਠੀਕ ਹੈ।
ਇਹ ਬੋਟਲ ਦਾ ਕੀ ਪ੍ਰਾਈਸ ਆ?
ਆ ਲਿਖਿਆ ਵਾ ਥੱਲੇ 399।
ਨਹੀਂ, ਇਹਨਾਂ ਨੇ ਘਟਾਉਣੀ ਐ, ਇੰਨੀ ਮਹਿੰਗੀ ਨਹੀਂ ਲੈਣੀ।
ਇਹਨੂੰ ਵਿਚਾਰੇ ਤਾਂ ਉਹ ਦੇਖ, ਉਹਦੇ ਨਾਲ ਦਾ ਜਿਹੜਾ ਆਪਾਂ ਚੇਂਜ ਕਰਿਆ, ਉਹਦੇ ਨਾਲ ਦਾ ਪਿਆ ਦੇਖੋ।
ਚਲੋ। ਕਿਹੜਾ ਕਰਿਆ? ਆਹ ਦੂਜੇ ਨੰਬਰ ਵਾਲਾ?
ਹਾਂਜੀ।
ਅੱਛਾ, ਇਹਦੇ ਨਾਲ ਪਹਿਲਾਂ ਆਪਾਂ ਨੇ ਪਿੰਕ ਜਿਹਾ ਚੇਂਜ ਕਰਿਆ ਹਨਾ?
ਹਾਂਜੀ, ਪਿੰਕ ਸੀਗਾ ਉਹ, ਕਲਰ ਸਾਈਜ਼ ਛੋਟਾ ਸੀਗਾ।
ਅੱਛਾ, ਸਾਈਜ਼ ਛੋਟਾ ਦਾ, ਮੈਂ ਤਾਂ ਹੀ ਕਹਾਂ ਵੀ ਪਿੰਕ, ਫੇਰ ਪਿੰਕ ਲੈ ਲਿਆ, ਮੈਂ ਕਿਹਾ ਪਿੰਕ ਚੇਂਜ ਕਰਕੇ।
ਉਹ ਸਾਈਜ਼ ਛੋਟਾ ਸੀਗਾ।
ਠੀਕ ਹੈ।
ਘਬਰਾਹਟ ਹੁੰਦੀ ਆ। ਆਹ ਇਹ ਤਪਦਾ ਹੈ।
ਹੁਣ
ਵੀ ਤਪਦਾ ਹੈ, ਹਾਂ, ਤਪ ਰਿਹਾ ਹੈ ਬਹੁਤ, ਘਬਰਾਹਟ ਜੀ ਜ਼ਿਆਦਾ ਹੋ ਰਹੀ ਹੈ। ਬਸ ਫਿਰ ਹੋਰ ਤਾਂ ਕਿਆ ਲੈਣਾ ਆ?
ਬਸ ਓਕੇ।
ਠੀਕ ਆ, ਸਾਰਾ ਕੁਝ ਪੂਰਾ, ਹਾਂ।
ਤੇ ਆਓ ਜੀ, ਉਧਰੋਂ ਆਪਾਂ ਨੇ ਲੈ ਲਿਆ ਇੱਕ ਸੂਟ ਹਰਗੁਣ ਦਾ, ਤੇ ਹੁਣ ਇੱਧਰੋਂ ਵੀ ਲੈਣੇ ਭਾਈ ਕੱਪੜੇ।
ਚਲੋ।
B2 ਮਾਲ ਵਿੱਚ ਆ ਗਏ।
ਫਿਰ ਇੱਧਰ ਵੀ ਆ।
ਇੱਧਰ ਵੀ ਆਫਰ ਲੱਗੀ ਵੀ ਆ, ਤੇ ਉੱਥੇ ਨਹੀਂ ਸੀਗੀ ਆਫਰ, ਉਹ ਸਾਹਮਣੇ ਵਾਲੇ ਮਾਲ ਵਿੱਚ ਹੈਗੀ ਆ। ਅਸੀਂ ਕੱਪੜੇ ਲਏ ਹੋਰ ਦੁਕਾਨ ਤੋਂ, ਆਫਰ ਤਾਂ ਇੱਧਰ ਵੀ ਹੈਗੀ ਆ। ਚਲੋ ਬਾਕੀ ਹੁਣ ਅੰਦਰ ਜਾ ਕੇ ਦੇਖਦੇ ਆ।
ਵਾਲੀ ਮੈਂ ਵੀ ਪਾ ਲੂੰਗੀ। ਨਹੀਂ, ਮੈਂ ਤਾਂ ਦੀਦੀ ਆਹ ਪਾਉਣੀ ਫਰਾਕ, ਫਰਾਕ ਨਹੀਂ ਹੈਗੀ। ਕਿੰਨੇ ਸੋਹਣਾ ਦੇਖ। ਕਿੰਨਾ ਸਾਈਜ਼ ਹੈ ਇਹ ਵਾਲਾ?
ਸਾਈਜ਼ ਇਹਦੇ ਉੱਪਰ ਹੋਣਾ ਲਿਖਿਆ ਵਾ।
ਦੀਦੀ, ਸਾਈਜ਼ ਹੀ ਨਹੀਂ ਹੈ। 2 ਤੋਂ 3 ਬਾਈ ਬਾਈ ਆ।
ਸਾਈਜ਼ ਆ ਦੇਖ ਲਿਖਿਆ ਹੋਇਆ।
ਆਵੇ 2 3 ਹੀ ਆ।
ਆ ਦੇਖ ਲਿਖਿਆ ਵਾ।
ਮੰਥ।
ਉਹ ਤਾਂ
ਬਾਈ ਈਅਰ।
ਕੁਛ ਟੌਪ ਵਗੈਰਾ ਦੇਖਣਾ।
ਬੜੀ ਹੋ ਜਾਣੀ ਮਨਕੀਰਤ ਦੇ।
ਹੈਂ?
ਹੈ ਸੋਹਣੀ ਤੇ ਉਮਰ ਬੜੀ ਹੋ ਜਾਣੀ ਇਹਦੇ ਮਨਕੀਰਤ ਦੇ।
ਹੁਣ ਕੱਪੜੇ ਲੈਣੇ ਸਿਆਲ ਵਾਲੇ ਆ?
ਹਾਂ, ਸਿਆਲ ਵਾਲੇ ਲੈ ਹੋਣੇ ਆ ਫਿਰ।
ਠੀਕ ਆ।
ਸਿਆਲ ਵਾਲੇ ਲਵਾਂਗੇ, ਹੋਰ ਗਰਮੀ ਵਾਲੇ।
ਦੀਦੀ ਦੇਖ ਕੇ ਲੈ, ਊਂ ਗਰਮੀ ਹੋਣੀ ਆ ਜਦ ਵੀ ਦੇਖ ਕੇ ਲੈ ਦੀਦੀ ਮਾੜੇ ਜੇ।
ਆਹੋ, ਆ ਸਿਆਲ ਵਾਲੀ ਪਏ। ਕਾਹਦਾ?
ਦੱਸਾਂ ਕਿਆ ਨਾ, ਹਵਾ ਬਹੁਤ ਹਵਾ ਚੱਲਦੀ ਹੈ ਹੁਣ ਹੁਣ।
ਕਾਹਦਾ?
ਆ ਹੁਣ ਵਿਆਹ ਨੂੰ ਪਾਉਣੇ ਜਿਹੜੇ ਨਿਆਣਿਆਂ ਨੂੰ ਕੱਪੜੇ, ਉਹ ਕਹਿੰਦੇ ਹੋਣੀ ਆ।
ਆਹੋ, ਹੁਣ ਹਜੇ ਬਹੁਤੀ ਜ਼ਿਆਦਾ ਵੈਸੇ।
ਨਹੀਂ, ਬਹੁਤੇ ਨਹੀਂ, ਜਿੱਦਾਂ ਠੰਡ ਹਵਾ ਚੱਲਦੀ ਨਾ, ਕਈ ਵਾਰ ਬਹੁਤ ਹਵਾ ਲੱਗਦੀ ਹੈ। ਤੁਸੀਂ ਆਪਾਂ ਟੈਂਟ ਤਾਂ ਲਾਉਂਗੇ, ਫਿਰ ਆਪੇ ਛਾਵਾਂ ਹੋ ਜਾਣੀ।
ਹਾਂ,
ਆਹੋ, ਟੈਂਟ ਤਾਂ ਭਲਾ ਲੱਗੂਗਾ ਹੀ, ਹੋਰ ਬਿਨਾਂ ਟੈਂਟ ਦੇ ਵਿਆਹ ਕਰਨਾ
ਆ ਦੇਖ ਪਰ ਨਹੀਂ, ਇਹ ਤਾਂ ਹੋਰ
ਫਿਰ ਮੈਂ
ਕਮਾਲ ਹੈ।
ਅਲੱਗ ਜਿਹੀ ਚੀਜ਼ ਹੋ ਜਾਣੀ।
ਦੇਖੋ ਹੁਣ ਕਿਆ ਦੇਖਣਾ ਭਾਈ।
ਇਹ ਨਹੀਂ, ਉਹ ਉੱਧਰ ਤੇ ਦੇਖਦੇ ਆ ਜਾਂ ਕੁਛ। ਚਲੋ।
ਇੱਧਰ ਵੀ ਆਹ ਵੀ ਕੱਪੜੇ ਸਾਰੇ ਸੋਹਣੇ ਆ। ਆਹ ਦੇਖੋ ਤਾਂ ਗਰਮੇ ਆ। ਉਹ ਇੱਧਰਲੀ ਸਾਈਡ ਬਹੁਤ ਸੋਹਣੇ ਸੋਹਣੇ ਤੇ ਉਦਣ ਮੰਮੀ ਨੇ ਦੇਖੇ ਤੇ। ਆਹ ਦੇਖੋ, ਆਹ ਚੀਜ਼ਾਂ ਆ ਗਰਮ ਆ ਕੱਪੜੇ ਇਹ, ਪਰ ਹੈ ਬੱਚੇ ਵਾਲੇ ਆ ਬਿਲਕੁਲ।
ਇਹ ਵਿਆਹ ਨਹੀਂ, ਬਿਲਕੁਲ ਬੱਚੇ ਵਾਲੇ ਆ ਨਾ।
ਹੂੰ।
ਉੱਧਰ ਹੀ ਜਾਣਾ ਪੈਣਾ ਸਾਨੂੰ,
ਕਿੱਥੇ?
ਪਰਲੇ ਪਾਸੇ।
ਦੇਖੋ ਦੇਖੋ ਫਿਰ।
ਦੀਦੀ, ਇਹੋ ਜਿਹਾ ਨੂਰ ਨੂੰ ਕੁਛ ਇਹਦੇ ਨਾਲ ਦੀ ਸ਼ਰਟ ਪਾ ਦੀ, ਨਾਲ ਪੈਂਟ ਪਾ ਦੀ, ਤੇਰੇ ਕੋਲ ਸਾਰਾ ਕੁਝ ਘਰ ਤੇ ਸਰ ਜਾਣਾ।
ਵੈਸੇ ਤਾਂ ਭਾਈ ਸਾਰੇ ਹੀ ਕੱਪੜੇ ਵਧੀਆ ਗਰਮ ਆ। ਹੈਂ?
ਕਰਤਾ ਪੈਣਾ
ਆਹ ਲੈ ਲੈ। ਮੈਂ ਕਿਹਾ ਦੀਦੀ ਨੂੰ ਕਿਹਾ, ਮੈਂ ਕਿਹਾ ਪੈਂਟ ਉਹਦੇ ਕੋਲ ਹੈਗੀ ਹੈ ਨੂਰ ਨੂੰ।
ਇਹਦੀਆਂ ਬਾਹਾਂ ਤੇ
ਠੀਕ ਹੈ, ਆ ਜਾਣਾ ਦੀਦੀ, ਬਹੁਤ ਸੋਹਣਾ ਲੱਗਣਾ। ਹਾਂ ਵੀ ਨੂਰ ਨੂੰ ਆਹ ਲੈ ਲੈ ਕੱਲਾ।
ਛੋਟੀਆਂ ਬਾਹਾਂ।
ਹੂੰ, ਦੇਖ ਲਓ।
ਕਹਿੰਦੀ ਉਹਦੀਆਂ ਠੀਕ ਹੈ ਬਾਹਾਂ, ਇਹ ਤੈਨੂੰ ਹੀ ਲੱਗਦਾ ਹੈ।
ਇਹਦੇ ਨਾਲ ਦੂਜੀ ਉਹ ਚਾਹੀਦੀ ਮੋਟੀ ਜਿਹੀ ਗਰਮ ਇਨਰ ਜਿਹੜੀਆਂ ਹੁੰਦੀਆਂ ਪੈਂਟ
ਇਹਦੇ ਥੱਲੇ ਤਾਂ ਵਾਈਟ ਸ਼ਰਟ ਪਾ ਦੀ ਪਈ ਆ ਉਹਦੇ ਕੋਲ।
ਇਹਦੇ ਤੇ ਪੈ ਜਾ ਬਾਹਾਂ ਇਹੋ ਤਾਂ ਹੋਰ ਤਰ੍ਹਾਂ ਦੀਆਂ ਨਾ ਫਿਰ ਆ ਦੇਖ।
ਠੀਕ ਤਾਂ ਹੈਗੀ, ਤੁਹਾਨੂੰ ਲੱਗਦੀ ਹੈ ਇਹ ਅਜੀਬ।
ਨਹੀਂ, ਮੈਨੂੰ ਅਜੀਬ ਜਿਹੀ ਲੱਗਦੀ ਥੋੜੀ ਇਹ।
ਇੰਨੀ ਸੋਹਣੀ।
ਟ੍ਰੈਂਡ ਇਹ ਬਣਾਇਆ ਵਾ ਟ੍ਰੈਂਡ ਦੇ ਹਿਸਾਬ ਨਾਲ, ਖੁੱਲਾ ਜਿਹਾ, ਮਤਲਬ ਖੁੱਲੀਆਂ ਹੀ ਆ ਬਾਹਾਂ,
ਹੋਰ ਕੀ ਚੱਲਦਾ ਇਹ ਦੀਦੀ ਨੇ ਪਤਾ ਨਹੀਂ ਕਦੇ ਰਿਜੈਕਟ ਕਰਤੀ।
ਉਹ ਤਾਂ ਹੈਗਾ ਦੀਦੀ।
ਸੋਹਣਾ ਹੀ ਬਹੁਤ ਲੱਗਣਾ।
ਰਿਵਾਜ ਜਿਹਾ।
ਲੈ ਲੈ ਇੱਕ ਮੇਰੇ ਕਹੇ ਤੇ ਲੈ ਲੈ।
ਫਿਰ ਘਰੇ ਮੰਮੀ ਨੇ ਵੀ ਕਹਿਣਾ ਤੁਸੀਂ ਕਿੱਦਾਂ ਦੇ ਲੈ ਇਹ।
ਕੋਈ ਨਹੀਂ, ਮੰਮੀ ਦੀ ਟੈਨਸ਼ਨ ਨਾ ਲਓ, ਮੰਮੀ ਨੂੰ ਮੈਂ ਕਹੂੰਗੀ, ਮੰਮੀ ਨੂੰ ਕਹੂੰਗੀ ਵੀ ਮੈਂ ਲੈ ਕੇ ਆਈ ਆ ਭਾਈ ਆਪਣੀ ਪਸੰਦ ਦੀ।
ਮੰਮੀ ਦੀ ਟੈਨਸ਼ਨ ਨਹੀਂ ਹੈਗੀ। ਸਾਈਜ਼
ਇਹ ਆ ਜਾਣਾ ਉਹਦੇ।
ਇਹ ਨਹੀਂ ਦੇਖਦਾ,
ਸਾਈਜ਼ ਇਹਦੇ ਉੱਪਰ ਨਹੀਂ ਲਿਖਿਆ ਵਾ।
ਆ ਦੇਖ ਸਾਈਜ਼ ਇਹ ਦੀਦੀ
ਆਹਾ,
ਇਹ ਨਹੀਂ ਇੱਥੇ ਲਿਖਿਆ ਵੇ।
ਆ ਜਾਣਾ ਦੇ ਵਿੱਚ, ਆਰਾਮ ਨਾਲ ਆ ਜਾਣਾ, ਇਹਨੂੰ ਪਤਾ ਲੱਗ ਜਾ ਤੂੰ ਮੇਰੇ ਗੱਲ ਕਿਹਾ।
ਨਹੀਂ, ਉੱਚਾ ਰਹਿਣਾ ਜਸਮੀਨ, ਥੋੜਾ ਸਾਈਜ਼ ਦੇਖ।
ਚਲੋ ਵੱਖਰੀ,
ਥੋੜਾ ਜਿਹਾ, ਹਾਂ, ਉੱਚਾ ਨਾ ਹੋ ਜਾਵੇ ਬਸ।
ਸਾਈਜ਼ ਨਹੀਂ ਨਾ ਲਿਖਿਆ ਵਾ ਇਹਦੇ ਉੱਪਰ,
ਉੱਚਾ ਵੀ ਨਹੀਂ ਰਹਿਣਾ, ਠੀਕ ਰਹਿਣਾ। ਹੁਣ ਕਿੰਨੀ ਕੁ ਬੜੀ ਆ ਉਹ।
ਕਿਉਂਕਿ ਸ਼ਾਰਟ ਜਿਹਾ ਨਾ ਫਿਰ ਗਾਂਹ ਠੰਡ ਆਉਂਦੀ ਆ। ਆਹ ਚੀਜ਼ ਆ ਸਾਈਜ਼ ਸਾਈਜ਼ ਦੇਖ ਲਓ ਫਿਰ ਇਹਦੇ ਨਾਲ ਦਾ ਜ਼ਿਆਦਾ।
ਚੱਲ ਹੋਰ ਦੇਖ ਲਓ ਫਿਰ,
ਚੱਲ ਰਹਿਣ ਦੇ ਫਿਰ, ਤੂੰ ਦੇਖ ਲੈ।
ਹੋਰ ਦੇਖ ਲਓ ਫਿਰ।
ਪਿੱਛੇ ਸਾਈਜ਼ ਟੰਗੇ ਹੋਏ ਆ ਵੈਸੇ। ਆ ਰਹਿਣ ਦੇ ਤਾਂ,
ਉਹੀ ਤਾਂ ਦੇਖਦੀ ਆਹ ਫਰਾਕ ਆ, ਪਰ ਇਹਦੇ ਨਾਲ ਦਾ ਨਹੀਂ, ਇਹਦੇ ਨਾਲ ਦਾ ਨਹੀਂ ਹੈਗਾ। ਜਦ ਇਹਦੇ ਨਾਲ ਦਾ ਤੋੜ ਫਿਰ
ਰਹਿਣ ਦੇ ਫਿਰ, ਤੁਹਾਨੂੰ ਪਸੰਦ ਤਾਂ ਹੈ ਨਹੀਂ, ਜ਼ਰੂਰੀ ਉਹ ਕਹਿੰਦਾ ਆ ਜਾਣਾ ਤਾਂ ਉਹਦੇ
ਨਾਲੇ ਤੂੰ ਕਹਿੰਦੀ ਆ ਨਾ ਫਿਰ ਇਹ ਨਾ ਉੱਚਾ ਜਿਹਾ ਹੋ ਜਾਣਾ ਇਹ ਜਸਮੀਨ, ਢਿੱਡ ਦਿਖਣਾ ਨਹੀਂ, ਕਿਉਂਕਿ ਇਹ ਕ੍ਰੌਪ ਦੇ ਹਿਸਾਬ ਨਾਲ ਆ ਗਿਆ ਨਾ ਇਹ।
ਤੁਹਾਨੂੰ ਹੀ ਲੱਗੇ ਇੰਨੀ ਕਿੰਨੀ ਕੁ ਬੜੀ ਆਪ ਸੋਚ
ਤਾਂ ਉੱਚੀ ਆ।
ਚੱਲ ਛੱਡੋ, ਜੇ ਨਹੀਂ ਲੈਣਾ ਫਿਰ ਕਾਹਨੂੰ ਇੱਥੇ।
ਥੱਲੇ ਸ਼ਰਟ ਪਾ ਚੇਂਜ।
ਚੇਂਜ ਨਹੀਂ ਨਾ, ਚੇਂਜ ਨਹੀਂ ਨਾ ਹੁਣ ਦਿਲ ਵੀ ਆ, ਫਿਰ ਸਾਈਜ਼ ਦਾ ਵੀ ਪੰਗਾ ਪੈਂਦਾ ਇਹ ਹੈ ਨਾ।
ਹਾਂ ਦੇਖ ਲਾ, ਹਾਂ ਇਹੋ ਜਿਹਾ ਕੁਛ ਦੇਖ ਲਾ। ਹਾਂ।
ਕਿਹੜਾ?
ਆ ਵੀ ਸੋਹਣਾ ਹੈ।
ਹੂੰ।
ਆ ਲੈ ਲਾ। ਇੱਕ ਚੀਜ਼ ਤਾਂ ਮੇਰੀ ਪਸੰਦ ਦੀ ਹੋ ਗਈ ਨਿਆਣਿਆਂ ਨੂੰ, ਬਸ ਆ ਠੀਕ ਆ। ਪੈਂਟ ਉਹਦੇ ਕੋਲ ਹੈਗੀ ਆ, ਸ਼ਰਟ ਲਾ ਲਿਓ ਨਾਲ, ਚੱਲ ਸਰ ਗਿਆ। ਹੁਣ ਇੱਕ ਹੋਰ ਲੈਣਾ ਵਾ।
ਹਾਂ।
ਇੱਕ ਦੇਖ ਲਾ।
ਹਾਂ ਭਾਈ, ਕਰ ਲਿਆ ਸਿਲੈਕਟ ਕੋਈ ਹੋਰ? ਕਿਹੜੇ ਕਿਹੜੇ? ਚੱਲ ਵਧੀਆ। ਇਹ ਨੂਰ ਜੋਗੇ ਦੋਹੇ?
ਹਾਂਜੀ।
ਠੀਕ ਆ। ਹੋਰ ਹੁਣ ਮਨਕੀਰਤ ਜੋਗੇ?
ਦੇਖਣੇ ਆ, ਅਸੀਂ ਕਿ ਰਹਿਣੇ ਦੇਈਏ ਤੁਹਾਡੇ ਮੁੰਡੇ ਨੂੰ?
ਲੈ ਦੱਸ, ਮਨਕੀਰਤ ਜੋਗਾ ਹੁਣ ਵਿਚਾਰਾ।
ਮੈਂ ਤੇ ਟਾਈਮ ਕਹਿਣਾ ਭਈ ਕੱਪੜੇ ਨਹੀਂ ਹੈਗੇ, ਚਲੋ ਦੁਕਾਨ।
ਚਲੋ ਚੱਲੀਏ।
ਨਹੀਂ, ਮਨਕੀਰਤ ਨੂੰ ਵੀ ਚਾਹੀਦੇ ਹੀ ਆ।
ਹੁਣ ਮਨਕੀਰਤ ਨੂੰ ਦੇਖ ਲੈਂਦੇ ਹਾਂ।
ਲਓ ਬਾਈ ਕੱਪੜੇ ਉਹ ਕਿੱਦਾਂ ਫੁੱਲ ਆ, ਇਹਨਾਂ ਦੇ ਵਿੱਚ ਗਰਮ ਹੋਣੀ ਆ ਨਾ, ਕਿੱਦਾਂ ਫੁੱਲਵੇਂ ਫੁੱਲਵੇਂ ਜੇ ਇਹ।
ਹਾਂ, ਆ ਦੇਖੋ।
ਹਾਂ, ਵਿੱਚ ਗਰਮ ਹੈ ਬਾਈ ਕੱਪੜਾ ਨਿਰਾ ਹੀ। ਕੱਪੜਾ ਬਹੁਤ ਸੋਹਣਾ ਉਰੇ, ਐਨ ਵਧੀਆ ਕੱਪੜਾ ਮਿਲ ਜਾਂਦਾ।
ਨਾਲੇ ਆਪ ਦੇਖ ਕੇ ਲੈ ਲਓ।
ਨਾਲੇ ਜਿਹੋ ਜਿਹਾ ਪਸੰਦ ਆ ਉਹੋ ਜਿਹਾ ਦੇਖ ਕੇ ਲੈ ਲਓ, ਠੀਕ ਨੀ?
ਦੀਦੀ, ਇਹ ਜਿਹੇ ਹਰਗੁਣ ਨੂੰ ਲੈ ਕੇ ਆਏ ਸੀ ਨਾ,
ਹਾਂ।
ਹਨਾ? ਹਾਂ, ਪਾਇਆ ਵਾ ਤਾਂ ਬਹੁਤ ਸੋਹਣਾ ਰੰਗ ਉੱਠਦਾ ਉਹਦੇ।
ਹੂੰ, ਉਹ ਲੱਡੂ ਜੇ ਪਰ ਤਾਂ ਹਰੇਕ ਹੀ ਰੰਗ ਉੱਠਦਾ, ਰੰਗ ਸਾਫ਼ ਆ ਨਾ ਉਹਦਾ ਤੇ ਤਾਂ ਕਰਕੇ।
ਜੈਸੇ ਮੈਂ ਖਾਈ ਮੈਨੂੰ ਥੋੜਾ ਸਾਈਜ਼।
ਉਹ ਥੱਲੇ ਗਿਰ ਗਿਆ, ਚੱਕੋ ਉਹਨੂੰ।
ਇਹਦਾ ਸਾਈਜ਼।
ਲਓ ਜੀ, ਨੂਰ ਦੇ ਸਾਡੀ ਦੇ ਹੁਣ ਲਏ ਹੋ ਗਏ ਕੱਪੜੇ, ਮਨਕੀਰਤ ਜੋਗੇ ਲੈਣੇ ਆ, ਉਹ ਹੁਣ ਦੇਖਦੇ ਆ।
ਆਹ ਦੇਖਿਓ, ਇਹਨੂੰ ਹੱਥ ਲਾ ਕੇ ਦੇਖਿਓ, ਕਿੰਨੀ ਸੋਹਣੀ ਸ਼ਰਟ ਹੈ।
ਕਿਹੜੀ? ਹਾਂ, ਮੇਰੇ ਫੋਨ ਆ ਹੱਥ 'ਚ।
ਯਾਰ ਤੁਸੀਂ ਕਿਆ ਪਾਉਣਾ ਰਾਤ ਨੂੰ ਡੀਜੇ ਪਰ?
ਬਿਲਕੁਲ।
ਤੁਸੀਂ ਵੀ ਲੈ ਲਓ ਕੁਛ।
ਮੈਂ ਕੁੜਤਾ ਪਜਾਮਾ ਲੈਣਾ ਮੈਂ ਹੁਣ।
ਫਿਰ ਭੋਗ ਨੂੰ ਕਿਆ ਪਾਉਣਾ?
ਭੋਗ ਨੂੰ
ਇੱਕ ਦਿਨ ਪਹਿਲਾਂ ਮਹਿੰਦੀ ਵੀ, ਉਦਣ ਵੀ ਕੁਛ ਪਾਉਣਾ ਪੈਣਾ, ਚਾਹੇ ਘਰ ਤੇ ਹੀ ਪਾਉਣਾ, ਉਹ ਡਿਸਾਈਡ ਤਾਂ ਹੈਗਾ।
ਕੱਪੜੇ ਮੈਂ ਲੈਣੇ ਆ ਕੱਪੜੇ, ਮੈਂ ਕਿਹਾ ਲਏ ਵੇ ਆ।
ਆਹ ਦੇਖ ਲੈ ਦੀਦੀ, ਆਹ ਦੇਖੀ, ਆਹ ਦੇਖੀ, ਰਵਿੰਦਰ ਕਹਿੰਦਾ ਮੈਂ ਕੱਪੜੇ ਲੈਣੇ ਆ, ਸਾਡੇ ਸੂਟਾਂ ਨੂੰ ਰੌਲਾ ਦੇ ਕੇ ਨਹੀਂ ਲੈਣੇ।
ਫਿਰ ਹਾਂ ਲੈ ਦੱਸ। ਫਿਰ ਵਿਆਹ 'ਚ ਮੇਰੀ ਗੱਲ ਸੁਣ ਲਓ, ਮੈਂ ਟਾਈਮ ਵੀ ਦੱਸਿਆ ਵੀ ਮੈਂ ਕਦੇ ਲਏ ਵੇ ਕੱਪੜੇ, ਮੈਂ ਹੁਣ ਕੱਪੜੇ
ਐ ਤਾਂ ਮੈਨੂੰ ਕਿੰਨਾ ਚਿਰ ਹੋ ਗਿਆ ਮੈਨੂੰ ਵੀ ਲਾਏ ਨੂੰ, ਮੈਂ ਲਏ ਨੀ।
ਲੈ। ਆਹਾਂ, ਹਜੇ ਵੀਡੀਓ ਹਜੇ ਵੀਡੀਓ 5 ਕੁ ਦਿਨ ਹੋਏ ਹਜੇ ਸੂਟਾਂ ਵਾਲੀ ਪਈ ਨੂੰ।
ਲਏ ਤਾਂ ਮੈਂ ਵੀ ਨਹੀਂ ਹੈਗੇ, ਉਹ ਤਾਂ ਤੁਸੀਂ ਸਾਰਿਆਂ ਨੇ
ਉਹ ਤਾਂ ਕੋਈ ਨਾ, ਫਿਰ ਪੈਂਦੀ ਰਹਿੰਦੀ ਆ।
ਫੇਰ
ਲਏ ਤਾਂ ਮੈਂ ਵੀ ਨਹੀਂ ਹੈਗੇ, ਉਹ ਤਾਂ ਮੈਨੂੰ ਕੀ ਚ ਆਏ ਆ, ਮੈਂ ਆਪ ਥੋੜੀ ਖਰੀਦੇ ਆ ਜਾ ਕੇ।
ਆਏ ਆ ਦੱਸ।
ਲਏ ਮੈਂ ਵੀ ਨਹੀਂ ਹੈਗੇ, ਮੈਨੂੰ ਵੀ ਕੀ ਜਿੱਧਰ ਤੇ ਆਏ ਆ।
ਬੱਲੇ ਤੁਹਾਡੇ।
ਹਾਂ,
ਚਲੋ, ਮੈਂ ਹੁਣ ਦੇਖਦਾ ਸ਼ਾਮ ਨੂੰ ਮਾਰ ਕੇ ਆਉਂਗਾ ਰੋਪੜ ਗੇੜਾ, ਸ਼ਾਮ ਨੂੰ ਲੈ ਕੇ ਆਉਂਦੇ ਫੇਰ ਕੱਪੜੇ। ਲਓ ਜੀ ਭਾਈ, ਮਨਕੀਰਤ ਜੋਗੇ ਵੀ ਲੈ ਲਏ। ਕਿਹੜੇ ਮਨਕੀਰਤ ਦੇ ਆ, ਕਿਹੜੇ ਹੁਣ ਉਹਦੇ?
ਮਿਕਸ ਹੋ ਗਏ, ਹੁਣ ਤਾਂ ਘਰੇ ਜਾ ਕੇ ਦੱਸੂਗੀ।
ਘਰੇ ਜਾ ਕੇ। ਤੇ
ਆਹ ਤਾਂ ਪਜਾਮੀਆਂ ਇਹਨਾਂ ਦੋਵਾਂ ਦੀਆਂ ਹੀ ਆ। ਆ ਵੀ ਨੂਰ ਦਾ।
ਇਹ ਵੀ ਨੂਰ ਦਾ।
ਆ ਵੀ ਨੂਰ ਦੀ ਆ।
ਅੱਛਾ।
ਆ ਮਨਕੀਰਤ ਦੀ ਆ।
ਠੀਕ ਆ।
ਆ ਵੀ ਮਨਕੀਰਤ।
ਠੀਕ ਆ।
ਆ ਵੀ ਮਨਕੀਰਤ।
ਹਾਂ।
ਆ ਵੀ ਮਨਕੀਰਤ।
ਇਹ ਵੀ ਮਨਕੀਰਤ ਆ। ਕਿੰਨੇ, ਚਾਰ ਚਾਰ?
ਲਿਆਈ ਸੀਗੀ ਸ਼ਾਇਦ।
ਚਾਰ ਚਾਰ ਲਏ ਦੋਹਾਂ ਦੇ?
ਹਾਂ, ਹਾਂ।
ਚਲੋ ਭਾਈ, ਲੈ ਹੋ ਗਏ ਕੱਪੜੇ ਜੀ। ਤੇ ਸ਼ਾਪਿੰਗ ਹੋ ਗਈ ਸਾਡੀ ਕੰਪਲੀਟ। ਫਿਰ ਹੁਣ ਬਸ ਹੁਣ ਇੱਥੇ ਤੇ ਘਰ ਨੂੰ ਮੁੜ ਜਾਣਾ। ਸੂਟਾਂ ਵਾਲਾ ਫਿਰ ਵਿੱਚੇ ਆ ਕੰਮ ਛੱਡਤਾ, ਮੇਰਾ ਮਤਲਬ ਖਹਿੜਾ ਤੁਸੀਂ। ਸੂਟਾਂ ਵਾਲਾ ਕਿਆ ਕਰਨਾ ਹੁਣ?
ਲੈਣੇ ਨਹੀਂ, ਚੱਲ ਚੱਲੀਏ।
ਹਾਂ, ਪੱਕੀ ਗੱਲ ਆ? ਤਾਂ ਸੌਖਾ ਹੀ ਕਿਹੜਾ ਛੁੱਟ ਗਿਆ ਹੈ। ਚਲੋ ਦੇਖਦੇ ਆ ਜੀ ਸੂਟਾਂ ਵਾਲਾ, ਵੈਸੇ ਵੀ ਹੁਣ ਬਲੌਗ ਪੂਰਾ ਹੋ ਗਿਆ ਤੇ ਸੂਟਾਂ ਵਾਲਾ ਫਿਰ ਅਗਰ ਹੋਇਆ ਤਾਂ ਅਗਲਾ ਬਲੌਗ ਤੁਹਾਨੂੰ ਦਿਖ ਜਾਣਾ। ਮਿਲਦੇ ਆ ਜੀ ਫਿਰ ਤੁਹਾਨੂੰ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।